ਪੰਜਾਬੀਓ, ਸਵਾਲ ਇਹੀ ਹੈ ਕਿ ਕੀ ਕਸੂਰ ਸੀ ਇੱਕ 5 ਸਾਲ ਦੇ ਬੱਚੇ ਦਾ? hoshiarpur ਦੀ ਘਟਨਾ ਹੈ। ਇੱਕ 5 ਸਾਲ ਦਾ ਜਵਾਕ, ਜਿਹਨੂੰ ਇੱਕ ਪ੍ਰਵਾਸੀ ਦੁਆਰਾ, ਜਿਹੜਾ ਯੂਪੀ ਦਾ ਰਹਿਣ ਵਾਲਾ ਸੀ, ਉਹਨੂੰ ਕਿਡਨੈਪ ਕੀਤਾ ਜਾਂਦਾ ਹੈ, ਚੱਕਿਆ ਜਾਂਦਾ ਹੈ। ਉਸ 5 ਸਾਲ ਦੇ ਬੱਚੇ ਨਾਲ ਕੁਕਰਮ ਕੀਤਾ ਜਾਂਦਾ ਹੈ, ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤ ਅੰਗ ਸੀ ਬੱਚੇ ਦਾ, ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਕੋਈ ਸਰੀਆ ਕਹਿ ਦਈਏ, ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਜਾਂਦਾ। ਕਿੰਨਾ ਚਿਰ ਇਹ ਕਤਲ ਚੁੱਪਚਾਪ ਸਹਿੰਦੇ ਰਹੋਗੇ? ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਦੁਸ਼ਮਣੀ ਨਹੀਂ, ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ। ਪਤਾ ਕੀਤਾ ਮੈਂ hoshiarpur ਦੇ ਵਿੱਚ, ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ, ਸ਼ਾਇਦ 5-7 ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ। ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹਵਸ ਨੂੰ ਪੂਰਾ ਕੀਤਾ, ਫਿਰ ਉਹਦੇ ਗੁਪਤ ਅੰਗਾਂ ਦੇ ਵਿੱਚ ਕੁਝ ਰਾਡ ਪਾ ਕੇ ਜਾਂ ਕੋਈ ਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ। 5 ਸਾਲ ਦਾ ਬੱਚਾ ਯਾਰ, ਰੂਹ ਕੰਬ ਜਾਂਦੀ ਹੈ ਬਾਈ।